ਸਤਿ ਸ਼੍ਰੀ ਅਕਾਲ ਜੀ, Canada News Bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਇੱਕ ਅਪ੍ਰੈਲ ਤੋਂ ਕਾਰਬਨ ਕੀਮਤਾਂ 'ਚ ਵਾਧਾ, ਪੀਅਰ ਪੋਲੀਏਵਰ ਨੇ ਕੀਤੀ ਟਿੱਪਣੀ। Punjabi Arts Association of Toronto ਨੇ ਕੀਤੀ ਨਾਟਕ ਦੀ ਪੇਸ਼ਕਸ਼, ਦਰਸ਼ਕਾਂ ਨੇ ਨਾਟਕ ਦੀ ਕੀਤੀ ਖੂਬ ਪ੍ਰਸ਼ੰਸਾ। ਨਗਰ ਪਾਲਿਕਾਵਾਂ ਲਈ ਚਾਰ ਸੌ ਇਕਿਆਸੀ ਮਿਲੀਅਨ ਡਾਲਰ ਦਾ ਫੰਡ ਜਾਰੀ, ਲੋਕਾਂ ਨੂੰ ਪੀਣ ਲਈ ਮਿਲੇਗਾ ਸਾਫ਼ ਪਾਣੀ। ਬਜਟ ਦੋ ਹਜ਼ਾਰ ਚੌਵੀ ਵਿੱਚ ਸਰਕਾਰ ਦਾ ਐਲਾਨ, ਕਲਾਕਾਰਾਂ ਲਈ ਸਰਕਾਰ ਕਰੇਗੀ ਵੱਡਾ ਨਿਵੇਸ਼। ਤੇ ਹੁਣ ਖਬਰਾਂ ਵਿਸਥਾਰ ਨਾਲ। ਅਪ੍ਰੈਲ ਤੋਂ ਕੈਨੇਡਾ ਭਰ ਵਿੱਚ ਕਾਰਬਨ ਦੀਆਂ ਕੀਮਤਾਂ ਵਿੱਚ ਵਾਧਾ ਹੋ ਜਾਵੇਗਾ। ਪ੍ਰੀਮੀਅਰਾਂ ਦੇ ਵੱਲੋਂ ਪ੍ਰਧਾਨ ਮੰਤਰੀ ਨੂੰ ਵਾਧਾ ਨਾ ਕਰਨ ਦੀ ਅਪੀਲ ਕੀਤੀ ਜਾ ਰਹੀ ਹੈ, ਪਰ ਸਰਕਾਰ ਆਪਣੇ ਫੈਸਲੇ ਤੇ ਡਟੀ ਹੋਈ ਹੈ, ਜਿਸ ਨੂੰ ਲੈ ਕੇ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵਰ ਨੇ ਟਿੱਪਣੀਆਂ ਦਿੱਤੀਆਂ ਨੇ। ਪੀਅਰ ਪੋਲੀਏਵਰ ਨੇ ਸੈਂਟ ਜੋਨ ਐਨਬੀ ਵਿੱਚ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ। ਉਹਨਾਂ ਨੇ ਇੱਕ ਅਪ੍ਰੈਲ ਨੂੰ ਯੋਜਨਾਬੱਧ ਫੈਡਰਲ ਕਾਰਬਨ ਕੀਮਤ ਵਾਧੇ ਦੇ ਵਿਰੋਧ ਨੂੰ ਦੁਹਰਾਇਆ ਹੈ। ਕੈਨੇਡਾ ਦੇ ਵਿੱਚ ਕਾਰਬਨ ਟੈਕਸ ਕੀਮਤਾਂ 'ਚ ਵਾਧਾ ਚਰਚਾ ਦੇ ਵਿੱਚ ਬਣਿਆ ਹੋਇਆ ਹੈ। ਇੱਕ ਅਪ੍ਰੈਲ ਤੋਂ ਕਾਰਬਨ ਟੈਕਸ ਦੀ ਕੀਮਤ ਪੈਂਹਠ ਡਾਲਰ ਤੋਂ ਵਧਾ ਕੇ ਅੱਸੀ ਡਾਲਰ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਕੰਜ਼ਰਵੇਟਿਵ ਨੇਤਾ ਪੀਅਰ ਪੋਲੀਏਵਰ ਨੇ ਇੱਕ ਵਾਰ ਫਿਰ ਆਵਾਜ਼ ਬੁਲੰਦ ਕੀਤੀ ਹੈ। ਪੀਅਰ ਪੋਲੀਏਵਰ ਦਾ ਕਹਿਣਾ ਹੈ ਕਿ ਟਰੂਡੋ ਦੇ ਕਾਰਬਨ ਟੈਕਸ ਵਾਧੇ ਦੇ ਖਿਲਾਫ ਸੱਤ ਪ੍ਰੀਮੀਅਰ ਅਤੇ ਸੱਤਰ ਪ੍ਰਤੀਸ਼ਤ ਕੈਨੇਡੀਅਨ ਇਕਜੁੱਟ ਹੋਏ ਨੇ। ਇਸ ਦੌਰਾਨ ਉਹਨਾਂ ਨੇ ਸੇਂਟ ਜੋਨ ਦੇ ਵਿਖੇ ਕੀ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
Common sense Conservatives are fighting back. And that's what brings me here today. Trudeau's April first carbon tax hike of twenty-three percent is scheduled to take effect in just a few weeks. April Fool's Day, and with Justin Trudeau and the Liberals, the joke is on you. Trudeau will hike gas prices at stations like this one. Home heating bills will rise across the country. Farmers, fishermen, truckers who all bring us food will be paying more and passing on those prices at the grocery store to Canadians who are already starving. That's why common sense Conservatives are standing with seventy percent of Canadians in the polls and seventy percent of provincial premiers who have called for Trudeau to spike the hike, cancel this heartless and cruel April first tax hike. There will be two common sense Conservative motions before the House of Commons next week. Liberal and N D P members of Parliament will have to decide whether they vote for their constituents' affordable gas, food, and homes, or whether they will vote with Justin Trudeau to dig deeper into the pockets of Canadians who are freezing and starving. That will be the decision.
ਜ਼ਿਕਰਯੋਗ ਹੈ ਕਿ ਪੀਅਰ ਪੋਲੀਏਵਰ ਨੇ ਇਹ ਵੀ ਕਿਹਾ ਕਿ ਟਰੂਡੋ ਦੇ ਤੇਈ ਪ੍ਰਤੀਸ਼ਤ ਕਾਰਬਨ ਟੈਕਸ ਵਾਧੇ ਨਾਲ ਨਵੇਂ ਘਰਾਂ ਤੇ ਇਮਾਰਤਾਂ ਦੀ ਉਸਾਰੀ ਦੀ ਲਾਗਤ ਵਧੇਗੀ। ਉਸ ਦਾ ਕਹਿਣਾ ਹੈ ਕਿ ਕਾਮਨ ਸੈਂਸ ਕੰਜ਼ਰਵੇਟਿਵਜ਼ ਅਪਰਾਧ ਨੂੰ ਰੋਕਣ ਵਾਸਤੇ ਕਰੀਅਰ ਅਪਰਾਧੀਆਂ ਦੇ ਲਈ ਜ਼ਮਾਨਤ ਨਹੀਂ, ਬਲਕਿ ਜੇਲ੍ਹ ਦੀ ਸਜ਼ਾ ਲਿਆਉਣਗੇ। ਅਪਰਾਧੀਆਂ ਨੂੰ ਬੇਲ ਨਹੀਂ ਦਿੱਤੀ ਜਾਵੇਗੀ, ਬਲਕਿ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਕੈਦ ਕਰਕੇ ਰੱਖਿਆ ਜਾਵੇਗਾ।
ਨੌਂ ਇੱਕ ਇੱਕ ਕਾਲਸ G T A ਵਿੱਚ ਇੱਕ ਵੱਡਾ ਮੁੱਦਾ ਬਣੀਆਂ ਹੋਈਆਂ ਨੇ, ਜਿਸ ਨੂੰ ਲੈ ਕੇ ਰੰਗਕਰਮੀਆਂ ਦੇ ਵੱਲੋਂ ਇੱਕ ਨਾਟਕ ਦੀ ਪੇਸ਼ਕਾਰੀ ਕੀਤੀ ਗਈ। ਪੰਜਾਬੀ ਆਰਟਸ ਐਸੋਸੀਏਸ਼ਨ ਆਫ ਟੋਰਾਂਟੋ ਨੇ ਬਰੈਂਪਟਨ 'ਚ ਇਹ ਸ਼ਾਨਦਾਰ ਨਾਟਕ ਦਰਸ਼ਕਾਂ ਦੇ ਸਾਹਮਣੇ ਪੇਸ਼ ਕੀਤਾ ਹੈ। ਸੀ I D ਨਾਮਕ ਇਸ ਨਾਟਕ ਵਿੱਚ ਨੌਂ ਇੱਕ ਇੱਕ ਦੀ ਮਹੱਤਤਾ ਬਾਰੇ ਦੱਸਿਆ ਗਿਆ ਹੈ। ਦਰਸ਼ਕਾਂ ਨੇ ਇਸ ਨਾਟਕ ਦਾ ਖੂਬ ਆਨੰਦ ਮਾਣਿਆ। ਇਸ ਮੌਕੇ ਸਿਟੀ ਦੀ ਕੌਂਸਲ ਦੇ ਨਾਲ-ਨਾਲ ਸਾਂਸਦ ਵੀ ਪਹੁੰਚੇ ਹੋਏ ਸਨ।
Punjabi Arts Association of Toronto ਦੇ ਵੱਲੋਂ ਸੀ I D ਨਾਮਕ ਇੱਕ ਨਾਟਕ ਦੀ ਪੇਸ਼ਕਸ਼ ਕੀਤੀ ਗਈ। Lester B Pearson Memorial Theatre ਦੇ ਵਿਖੇ C I D ਨੌਂ ਇੱਕ ਇੱਕ ਨਾਟਕ ਵੇਖਣ ਵਾਸਤੇ ਦਰਸ਼ਕਾਂ ਦਾ ਵੱਡਾ ਇਕੱਠ ਸ਼ਾਮਿਲ ਸੀ। ਇਸ ਮੌਕੇ ਤੇ ਬਰੈਂਪਟਨ ਦੇ ਡਿਪਟੀ ਮੇਅਰ ਹਰਕੀਰਤ ਸਿੰਘ ਦੇ ਨਾਲ-ਨਾਲ ਐਮਪੀ ਅਮਰਜੀਤ ਸੰਧੂ ਅਤੇ ਹੋਰ ਵੀ ਕਾਉਂਸਲਰ ਤੇ ਐਮਪੀ ਵੀ ਇਹ ਨਾਟਕ ਵੇਖਣ ਵਾਸਤੇ ਆਏ ਹੋਏ ਸਨ। ਜਾਣਕਾਰੀ ਮੁਤਾਬਿਕ ਨੌਂ ਇੱਕ ਇੱਕ ਦੀਆਂ ਕਾਲਾਂ ਨੂੰ ਲੈ ਕੇ ਇਹ ਨਾਟਕ ਦੀ ਪੇਸ਼ਕਸ਼ ਕੀਤੀ ਗਈ ਸੀ। ਇਸ ਮੌਕੇ ਤੇ ਡਿਪਟੀ ਮੇਅਰ ਅਤੇ ਐਮਪੀਜ਼ ਦਾ ਕੀ ਕਹਿਣਾ ਸੀ, ਤੁਹਾਨੂੰ ਸੁਣਾਉਂਦੇ ਹਾਂ।
ਹਾਂਜੀ, ਆਪਾਂ ਇੱਥੇ ਪੀਅਰਸਨ ਥੀਏਟਰ ਪਹੁੰਚੇ ਆ, ਜਿੱਥੇ ਅੱਜ ਇਹ ਅ, ਨ- ਅ, ਪੰਜਾਬੀ ਆਰਟਸ ਥੀਏਟਰ ਗਰੁੱਪ ਆਰਗੇਨਾਈਜ਼ ਕਰ ਰਿਹਾ ਇੱਕ ਨਾਟਕ, ਜਿਸ ਵਿੱਚ ਉਹ ਇੱਕ ਨੌਂ ਇੱਕ ਇੱਕ ਦੀ ਜਿਹੜੀਆਂ ਕਾਲਾਂ ਆ, ਅ, ਕਈ ਵਾਰੀ ਉਹਨਾਂ ਨੂੰ ਗਲਤ ਟਾਈਪ ਕਾਲਾਂ ਜਾਂਦੀਆਂ ਸੀ। ਕਈ ਵਾਰੀ ਕਮਿਊਨਿਟੀ ਮੈਂਬਰਸ ਨੂੰ ਪਤਾ ਨਹੀਂ ਨੌਂ ਇੱਕ ਇੱਕ ਦੀਆਂ ਕਾਲਾਂ ਕਾਹਤੇ ਕਰਨੀਆਂ, ਕਿਸ ਤਰ੍ਹਾਂ ਕਰਨੀਆਂ। ਸੋ ਇਸ ਕਰਕੇ ਅੱਜ ਉਹਦੇ ਬਾਰੇ ਜਾਣਕਾਰੀ ਇਹ ਦੇ ਰਹੇ ਆ ਐਜ਼ ਅ ਨਾਟਕ। ਸੋ ਆਪਾਂ ਇਹਨਾਂ ਦਾ thank you ਕਰਦੇ ਆ, ਬਲਜਿੰਦਰ ਲਹਿਣਾ ਜੀ, ਉਹਨਾਂ ਦੀ ਪੂਰੀ ਟੀਮ ਦਾ, ਅ, ਕਿ ਜਿਹੜਾ ਵਧੀਆ ਇਨੀਸ਼ੀਏਟਿਵ ਸਾਡੇ ਕਮਿਊਨਿਟੀ ਦੇ ਵਿੱਚ ਲਾ ਕੇ ਆਏ ਆ।
ਅਸੀਂ ਅੱਜ ਕਮਿਊਨਿਟੀ ਵਿੱਚ ਗੈਦਰ ਹੋਏ ਹਾਂ ਤੇ ਰਾਈਟਰ ਵੀ ਲੋਕਲ ਹਨ, ਟੈਲੈਂਟ ਵੀ ਲੋਕਲ ਹਨ, and it's a great place for local artists and talent to come together. Uh, on behalf of Peel Police Board, I'd really like to say thank you for such place to come together. Uh, we're excited to say at Peel Police that we have now launched N G nine one one, which is the next generation nine one one call center. Peel Police is the first organization, first uh, uh, call center across Canada that has adopted Next Generation nine one one. We're the first out of the gate, uh, as Peel Police has been with so many things. And what does Next Generation nine one one call center mean to you? For example, I'm sure you were hearing in the community that we had so many calls that would come in where there were call drops. What that means is ਗਲਤੀ ਨਾਲ ਕਿਸੇ ਨੇ nine one one call ਕੀਤਾ, and once they are not able to go through, they drop the call, which means somebody in the call center had to call back to find out if it was an emergency or not. This new call center now allows technology to do that. That means a person doesn't have to do it. Technology will call you back and say, "Did you call? Was it an emergency? Yes or no?" Which helps wait times go down drastically. ਇਹ ਬੜੀ important ਚੀਜ਼ ਹੈ because call center ਸਾਡੇ Peel ਵਿੱਚ, uh, the wait times were so high that people were not able to get through.
ਅੱਜ ਇੱਥੇ ਆਪਾਂ ਪੀਅਰਸਨ ਥੀਏਟਰ ਦੇ ਵਿੱਚ ਜਿਹੜਾ ਜੀ ਨ- ਪੰਜਾਬੀ ਆਰਟਸ ਐਸੋਸੀਏਸ਼ਨ ਵੱਲੋਂ ਜਿਹੜਾ ਹਰ ਸਾਲ ਅ, ਉਹ ਜਿਹੜਾ ਜੀ ਪ੍ਰੋਗਰਾਮ ਕਰਦੇ ਆ, ਅ, ਜਿਹੜੇ ਡਰਾਮਾ ਚੱਲ ਰਿਹਾ C I D nine one one ਕਾਲਸ ਦੇ ਉੱਪਰ। ਬਹੁਤ ਹੀ ਵਧੀਆ ਐਸੋਸੀਏਸ਼ਨ ਕੰਮ ਕਰ ਰਹੀ ਹੈ। ਮੈਨੂੰ ਪਿਛਲੇ ਲੰਮੇ ਸਮੇਂ ਤੋਂ, ਜਦੋਂ ਦਾ ਮੈਂ ਕੈਨੇਡਾ ਦੇ ਵਿੱਚ ਆਇਆ ਜੀ, ਮੈਂ ਇਹਨਾਂ ਦੇ ਨਾਲ ਦੋ ਹਜ਼ਾਰ ਅੱਠ ਤੋਂ ਅ, ਮੌਕਾ ਮਿਲਿਆ ਜਦੋਂ ਰੋਂਗ ਨੰਬਰ ਸੀਰੀਅਲ ਜਿਹੜਾ ਜਿਨ੍ਹਾਂ ਨੇ ਥੀਏਟਰ ਦੇ ਵਿੱਚ ਪਰਫਾਰਮ ਕੀਤਾ ਸੀ, ਅ, ਤੇ ਅੱਜ ਅੱਜ ਤੋਂ ਪੰਦਰਾਂ ਸਾਲ ਬਾਅਦ, ਲੇਕਿਨ ਜਿਹੜਾ ਇਹਨਾਂ ਦਾ ਜੀ ਜਿਹੜੀ ਆਪਣੀ ਕੰਟਰੀਬਿਊਸ਼ਨ ਆਪਣੀ ਕਮਿਊਨਿਟੀ ਦੇ ਵਿੱਚ, ਆਪਣੀ ਸੁਸਾਇਟੀ ਦੇ ਵਿੱਚ ਬਹੁਤ ਵੱਡੀ ਕੰਟਰੀਬਿਊਸ਼ਨ ਆ, ਅ, ਕਿਉਂਕਿ ਡਰਾਮਾ ਇੱਕ ਸਿਰਫ ਐਂਟਰਟੇਨਮੈਂਟ ਨਹੀਂ ਹੁੰਦਾ, ਅ, ਇਹਦੇ ਰਾਹੀਂ ਆਪਾਂ ਜਿਹੜਾ ਜੀ ਦੇਖੋ ਇੱਕ ਕਮਿਊਨਿਟੀ ਨੂੰ, ਸੁਸਾਇਟੀ ਨੂੰ ਮੈਸੇਜ ਦਿੰਦੇ ਆ। ਸੋ ਜਿਹੜੇ ਵੀ ਇਹ ਜਿੰਨੇ ਇਹਨਾਂ ਨੇ ਪ੍ਰੋਗਰਾਮ ਪੇਸ਼ ਕੀਤੇ ਹੁਣ ਤੱਕ, ਹਰ ਵਿੱਚ ਕਮਿਊਨਿਟੀ ਨੂੰ ਸੇਧ ਦਿੱਤੀ ਗਈ ਆ, ਸੁਸਾਇਟੀ ਨੂੰ ਵੀ ਕਿੱਦਾਂ ਜਿਹੜੇ ਸੁਸਾਇਟੀ ਦੇ ਵਿੱਚ ਮੇਨ ਜਿਹੜੇ ਮਸਲੇ ਹੈਗੇ ਆ, ਅ, ਉਹਨਾਂ ਉੱਪਰ ਜਿਹੜਾ ਫੋਕਸ ਹੁੰਦਾ ਵਾ।
ਮੇਰਾ ਨਾਮ ਦੀਪਕ ਆਨੰਦ ਜੀ, ਮੈਂ Member of Provincial Parliament Mississauga Malton ਤੋਂ ਤੇ ਬਹੁਤ ਬਹੁਤ ਵਧਾਈਆਂ ਪੰਜਾਬੀ ਆਰਟਸ ਐਸੋਸੀਏਸ਼ਨ ਨੂੰ for doing an another successful event, another successful show, ਤੇ ਧੰਨਵਾਦ ਕਮਿਊਨਿਟੀ ਦਾ ਜਿਹੜੇ ਹੁੰਮ ਹੁਮਾ ਕੇ ਉਹਨਾਂ ਦਾ ਸਪੋਰਟ ਕਰਦੇ ਨੇ। Nothing can be done without the community and the community service, and this is a great example of working together and building the community together.
ਜ਼ਿਕਰਯੋਗ ਹੈ ਕਿ ਨੌਂ ਇੱਕ ਇੱਕ ਦੀਆਂ ਕਾਲਾਂ ਦੇ ਵਿੱਚ ਵਾਧਾ ਹੋ ਰਿਹਾ ਹੈ, ਜਿਸ ਨੂੰ ਲੈ ਕੇ ਕੁਝ ਕਾਲਾਂ ਤਾਂ ਫਰਜ਼ੀ ਹੀ ਦੱਸੀਆਂ ਜਾਂਦੀਆਂ ਨੇ। ਅਜਿਹੇ ਦੇ ਵਿੱਚ ਇਹ ਨਾਟਕ ਇੱਕ ਸ਼ਲਾਘਾਯੋਗ ਪਹਿਲਕਦਮੀ ਸੀ ਲੋਕਾਂ ਨੂੰ ਸਮਝਾਉਣ ਵਾਸਤੇ ਕਿ ਨੌਂ ਇੱਕ ਇੱਕ ਅਸਲ ਦੇ ਵਿੱਚ ਕੰਮ ਕਿਵੇਂ ਕਰਦੀ ਏ। ਦੱਸ ਦਈਏ ਕਿ ਇਹ ਨਾਟਕ ਅਨੁਰਾਧਾ ਗਰੋਵਰ ਤੇਜਪਾਲ ਦੇ ਦੁਆਰਾ ਲਿਖਿਆ ਗਿਆ ਸੀ, ਜਿਸ ਦਾ ਨਿਰਦੇਸ਼ਨ ਜਗਵਿੰਦਰ ਜੱਜ ਦੇ ਵੱਲੋਂ ਕੀਤਾ ਗਿਆ ਸੀ। ਇਸ ਨਾਟਕ ਦੀ ਲੋਕਾਂ ਦੇ ਵੱਲੋਂ ਖੂਬ ਸ਼ਲਾਘਾ ਕੀਤੀ ਗਈ।
ਅਲਬਰਟਾ ਦੀਆਂ ਨਗਰਪਾਲਿਕਾਵਾਂ ਨੇ ਵਧਦੀ ਆਬਾਦੀ ਦੀਆਂ ਲੋੜਾਂ ਨੂੰ ਪੂਰਾ ਕਰਨ ਵਿੱਚ ਅਸਫਲ ਰਹਿਣ ਲਈ ਬਜਟ ਦੀ ਆਲੋਚਨਾ ਕੀਤੀ ਹੈ, ਜਿਸ ਕਾਰਨ ਸਰਕਾਰ ਸੂਬੇ ਭਰ ਵਿੱਚ ਪਾਣੀ ਅਤੇ ਗੰਦੇ ਪਾਣੀ ਦੇ ਬੁਨਿਆਦੀ ਢਾਂਚੇ ਤੇ ਨਵੇਂ ਖਰਚਿਆਂ ਤੇ ਜ਼ੋਰ ਦੇ ਰਹੀ ਹੈ। ਸਰਕਾਰ ਨੇ ਐਲਾਨ ਕੀਤਾ ਹੈ ਕਿ ਬਜਟ ਦੋ ਹਜ਼ਾਰ ਚੌਵੀ ਰਾਹੀਂ ਅਲਬਰਟਾ ਦੀਆਂ ਮਿਊਨਿਸਪੈਲਿਟੀਆਂ ਨੂੰ ਭਰੋਸੇਯੋਗ ਵਾਟਰ ਟ੍ਰੀਟਮੈਂਟ ਸੁਵਿਧਾਵਾਂ ਲਈ ਚਾਰ ਸੌ ਇਕਿਆਸੀ ਮਿਲੀਅਨ ਡਾਲਰ ਤੋਂ ਵੱਧ ਫੰਡ ਦਿੱਤਾ ਜਾਵੇਗਾ, ਜੋ ਪੀਣ ਵਾਲਾ ਸਾਫ਼ ਪਾਣੀ ਮੁਹੱਈਆ ਕਰਵਾਏਗਾ।
ਅਲਬਰਟਾ ਦੀ ਸਰਕਾਰ ਮੰਨਦੀ ਹੈ ਕਿ ਪਾਣੀ ਇੱਕ ਮਹੱਤਵਪੂਰਨ ਸਰੋਤ ਹੈ। ਨਿਵੇਸ਼ ਅਤੇ ਵਿਕਾਸ ਨੂੰ ਆਕਰਸ਼ਿਤ ਕਰਨਾ ਜਾਰੀ ਰੱਖਣ ਲਈ ਨਗਰਪਾਲਿਕਾਵਾਂ ਨੂੰ ਆਧੁਨਿਕ ਅਤੇ ਕੁਸ਼ਲ ਜਲ ਇਲਾਜ ਸੁਵਿਧਾਵਾਂ ਦੀ ਲੋੜ ਹੈ, ਜਿਸ ਵਿੱਚ ਉੱਚ ਤਰਜੀਹ ਵਾਲੇ ਜਲ ਸਪਲਾਈ ਪ੍ਰੋਜੈਕਟ, ਪਾਣੀ ਅਤੇ ਗੰਦੇ ਪਾਣੀ ਦੇ ਟ੍ਰੀਟਮੈਂਟ ਪਲਾਂਟ ਅਤੇ ਛੋਟੇ ਭਾਈਚਾਰਿਆਂ ਵਿੱਚ ਨਿਪਟਾਰੇ ਦੀਆਂ ਸਹੂਲਤਾਂ ਵੀ ਸ਼ਾਮਿਲ ਨੇ। ਜਿਵੇਂ ਕਿ ਅਲਬਰਟਾ ਦੀ ਆਬਾਦੀ ਲਗਾਤਾਰ ਵਧਦੀ ਜਾ ਰਹੀ ਹੈ, ਉਸੇ ਤਰ੍ਹਾਂ ਪਾਣੀ ਅਤੇ ਗੰਦੇ ਪਾਣੀ ਦੇ ਬੁਨਿਆਦੀ ਢਾਂਚੇ ਵਿੱਚ ਸੁਧਾਰ ਦੀ ਲੋੜ ਵੀ ਵਧਦੀ ਜਾ ਰਹੀ ਹੈ। ਇਹੀ ਕਾਰਨ ਹੈ ਕਿ ਅਲਬਰਟਾ ਦੀ ਸਰਕਾਰ ਇੱਕ ਵਾਰ ਫਿਰ ਪਾਣੀ ਦੇ ਸਰੋਤਾਂ ਦਾ ਬਿਹਤਰ ਪ੍ਰਬੰਧਨ ਕਰਨ ਅਤੇ ਨਗਰਪਾਲਿਕਾਵਾਂ ਦੀਆਂ ਵੱਧ ਰਹੀਆਂ ਪਾਣੀ ਦੇ ਬੁਨਿਆਦੀ ਢਾਂਚੇ ਦੀਆਂ ਲੋੜਾਂ ਦਾ ਸਮਰਥਨ ਕਰਨ ਲਈ ਗ੍ਰਾਂਟ ਪ੍ਰੋਗਰਾਮਾਂ ਲਈ ਫੰਡ ਵਧਾ ਰਹੀ ਹੈ। ਜੇਕਰ ਬਜਟ ਦੋ ਹਜ਼ਾਰ ਚੌਵੀ ਪਾਸ ਹੋ ਜਾਂਦਾ ਹੈ, ਤਾਂ ਤਿੰਨ ਸਾਲਾਂ ਵਿੱਚ ਮਿਊਨਿਸਪਲ ਜਲ ਪ੍ਰੋਗਰਾਮਾਂ ਲਈ ਚਾਰ ਸੌ ਇਕਿਆਸੀ ਪੁਆਇੰਟ ਨੌਂ ਮਿਲੀਅਨ ਡਾਲਰ ਦੀ ਗ੍ਰਾਂਟ ਪ੍ਰਦਾਨ ਕੀਤੀ ਜਾਵੇਗੀ, ਜੋ ਸਾਲ ਦੋ ਹਜ਼ਾਰ ਤੇਈ 'ਚ ਦਿੱਤੇ ਗਏ ਫੰਡ ਨਾਲੋਂ ਤਿਹੱਤਰ ਪੁਆਇੰਟ ਨੌਂ ਮਿਲੀਅਨ ਡਾਲਰ ਵੱਧ ਏ।
We have incredible fast-growing population here in Alberta. Just uh, last year alone, we grew by one hundred ninety-five thousand people, uh, one hundred thousand people the year before that. So almost three hundred thousand Albertans came and became Albertans in the last two years. And that's obviously puts a lot of strain and stress on Alberta's infrastructure, that being roads, bridges, and water projects. And we have to make sure as a province that we can help keep pace. And so that is why Transportation and Economic Corridors is investing nearly half a billion dollars, or four hundred eighty-one point nine million dollars, over three years for municipal water and wastewater infrastructure. Now, Budget twenty-four actually invests more than nine hundred million dollars to municipalities for water, road, transit, bridge funding every year for the next three years. So that's about two, that is two point seven billion dollars over three years. Now, these historic Budget twenty twenty-four investments into municipalities for municipal water projects will promote stable growth, protect the environment, and ensure Albertans have access to clean drinking water and reliable water treatment facilities. So although these projects and, and this funding isn't going to go towards shiny buildings or tourist attractions, they are vitally important in Albertans' everyday life. Now, this funding will support water and wastewater projects across the province, including high-priority regional water projects, water treatment plants, and disposal facilities in communities across Alberta. So specifically, Budget twenty-four will provide two hundred six million dollars for the Alberta Municipal Water Wastewater Partnership. That includes a, a thirty million dollars additional funding from last year, and two hundred thirty-seven million dollars in Water for Life grants, of which is a forty-five million dollars increase from last budget, and also thirty-seven million dollars in funding for the First Nations Water Tie-In Program.
Budget ਦੋ ਹਜ਼ਾਰ ਚੌਵੀ ਵਿੱਚ ਇਹ funding Alberta Municipal Water Waste Water Partnership, Water for Life ਅਤੇ First Nations Water Tie in ਪ੍ਰੋਗਰਾਮਾਂ ਦਾ ਸਮਰਥਨ ਕਰਦੀ ਏ। ਜ਼ਿਕਰ ਖਾਸ ਹੈ ਕਿ ਅਲਬਰਟਾ ਦੇ ਛੋਟੇ ਭਾਈਚਾਰਿਆਂ ਲਈ Alberta Municipal Water Waste Water Partnership ਪਾਣੀ ਦੀ ਸਪਲਾਈ ਅਤੇ ਇਲਾਜ ਅਤੇ ਗੰਦੇ ਪਾਣੀ ਦੇ ਇਲਾਜ ਪ੍ਰਣਾਲੀਆਂ ਨੂੰ ਅਪਗ੍ਰੇਡ ਕਰਨ ਵਿੱਚ ਮਦਦ ਕਰਦੀ ਏ। ਪਾਣੀ ਅਤੇ ਗੰਦੇ ਪਾਣੀ ਦੇ ਬੁਨਿਆਦੀ ਢਾਂਚੇ ਦੇ ਪ੍ਰੋਗਰਾਮਾਂ ਵਿੱਚ ਇਹ ਨਿਵੇਸ਼ ਛੋਟੀਆਂ ਨਗਰਪਾਲਿਕਾਵਾਂ ਨੂੰ ਮਹੱਤਵਪੂਰਨ ਵਿੱਤੀ ਸਹਾਇਤਾ ਪ੍ਰਦਾਨ ਕਰਦੇ ਨੇ, ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਹਰ ਭਾਈਚਾਰੇ ਵਿੱਚ ਅਲਬਰਟਨਸ ਕੋਲ ਆਰਥਿਕ ਵਿਕਾਸ ਨੂੰ ਤੇਜ਼ ਕਰਨ ਅਤੇ ਹੋਰ ਉਦਯੋਗ ਨਿਵੇਸ਼ ਨੂੰ ਆਕਰਸ਼ਿਤ ਕਰਨ ਲਈ ਲੋੜੀਂਦੇ ਪਾਣੀ ਦੇ ਸਰੋਤ ਹੋਣ।
ਅਲਬਰਟਾ ਸਰਕਾਰ ਵੱਲੋਂ ਸੂਬੇ ਵਿੱਚ ਹਰ ਵਰਗ ਲਈ ਬਜਟ ਦੋ ਹਜ਼ਾਰ ਚੌਵੀ ਵਿੱਚ ਨਿਵੇਸ਼ ਕੀਤਾ ਜਾ ਰਿਹਾ ਹੈ, ਜਿਸ ਵਿੱਚ ਕਲਾ ਦਾ ਖੇਤਰ ਵੀ ਸ਼ਾਮਿਲ ਹੈ। ਸਰਕਾਰ ਸੂਬੇ ਵਿੱਚ ਭਾਈਚਾਰਿਆਂ ਦੀ ਮਦਦ ਕਰਨ ਲਈ ਕਲਾ ਫੰਡਾਂ ਵਿੱਚ ਵਾਧਾ ਕਰ ਰਹੀ ਹੈ। ਸੰਗੀਤ ਤੋਂ ਲੈ ਕੇ ਫਾਈਨ ਆਰਟਸ ਤੋਂ ਥੀਏਟਰ ਅਤੇ ਡਾਂਸ ਤੱਕ ਇਹ ਕਲਾਵਾਂ ਅਲਬਰਟਾ ਦੀ ਆਰਥਿਕਤਾ ਵਿੱਚ ਮਹੱਤਵਪੂਰਨ ਯੋਗਦਾਨ ਪਾਉਂਦੀਆਂ ਨੇ। ਸਰਕਾਰ ਨੇ ਐਲਾਨ ਕੀਤਾ ਹੈ ਕਿ ਬਜਟ ਦੋ ਹਜ਼ਾਰ ਚੌਵੀ ਵਿੱਚ ਕਲਾ ਲਈ ਦੋ ਹਜ਼ਾਰ ਛੱਬੀ ਤੱਕ ਸਾਲਾਨਾ ਚਾਲੀ ਮਿਲੀਅਨ ਡਾਲਰ ਤੋਂ ਵੱਧ ਦੇ ਰਿਕਾਰਡ ਪੱਧਰ ਤੱਕ ਪਹੁੰਚਣ ਲਈ ਫੰਡਿੰਗ ਵਿੱਚ ਵਾਧਾ ਕੀਤਾ ਜਾਵੇਗਾ।
ਇਹ ਵਾਧੂ ਫੰਡਿੰਗ A F A ਨੂੰ ਪ੍ਰਾਂਤ ਦੇ ਸਾਰੇ ਕੋਨਿਆਂ ਵਿੱਚ ਕਲਾਕਾਰਾਂ ਲਈ ਆਪਣੇ ਪ੍ਰੋਗਰਾਮਾਂ ਨੂੰ ਵਧਾਉਣ ਦੇ ਨਾਲ-ਨਾਲ ਅਲਬਰਟਾ ਵਾਸੀਆਂ ਲਈ ਇਸ ਦੇ ਕਲਾ ਸੰਗ੍ਰਹਿ ਦਾ ਆਨੰਦ ਲੈਣਾ ਆਸਾਨ ਬਣਾਵੇਗੀ। ਅਲਬਰਟਾ ਦੀ ਸਰਕਾਰ ਕਲਾ ਵਿੱਚ ਨਿਵੇਸ਼ ਕਰਨ ਲਈ ਇੱਕ ਜ਼ਿੰਮੇਵਾਰ ਪਹੁੰਚ ਅਪਣਾ ਰਹੀ ਹੈ। ਇਹ ਅਲਬਰਟਾ ਫਾਊਂਡੇਸ਼ਨ ਫਾਰ ਆਰਟਸ ਨੂੰ ਪ੍ਰੋਵਿੰਸ ਭਰ ਵਿੱਚ ਹੋਰ ਕਲਾਕਾਰਾਂ ਨੂੰ ਉਹਨਾਂ ਦੀ ਸ਼ੁਰੂਆਤ ਕਰਨ ਵਿੱਚ ਸਹਾਇਤਾ ਕਰਨ ਦੀ ਇਜਾਜ਼ਤ ਦੇਵੇਗਾ ਅਤੇ ਅਲਬਰਟਾ ਵਾਸੀਆਂ ਲਈ ਉਹਨਾਂ ਦੇ ਇਕੱਠੇ ਕੀਤੇ ਕੰਮਾਂ ਦਾ ਪਹਿਲਾਂ ਹੀ ਆਨੰਦ ਲੈਣਾ ਆਸਾਨ ਬਣਾਵੇਗਾ। ਇਸ ਮੌਕੇ ਮੰਤਰੀ ਨੇ ਐਲਾਨ ਕਰਦਿਆਂ ਕੀ ਕਿਹਾ, ਆਓ ਸੁਣਦੇ ਹਾਂ।
If passed, Budget twenty twenty-four will give all Albertans more access to art as creators, as professionals, and as an audience. Through grants for artists and art organizations and its art collection, the Alberta Foundation for the Arts is the government agency that brings the arts to Albertans. Alberta is taking a responsible approach to investing in the arts. A gradual funding increase to the arts over three years will bring provincial arts funding to record levels with more than forty million dollars annually and brings us closer to the national average of arts funding across the country. That's almost forty million dollars in total provincial funding, not including the millions in community grants available to nonprofit arts organizations. Included in this funding is an increased investment to the Alberta Foundation for the Arts of four point five million dollars in the first year and growing to more than thirty-nine million dollars within three years. This investment will allow the foundation to increase access and circulation of the art collection, ensuring Albertans can enjoy the collection firsthand. The foundation manages one of the most active provincial art collections in Canada. It has more than nine thousand four hundred pieces and is the largest public collection of visual artworks by Alberta artists.
ਜ਼ਿਕਰਯੋਗ ਹੈ ਕਿ ਦੋ ਹਜ਼ਾਰ ਛੱਬੀ ਤੱਕ ਫਾਊਂਡੇਸ਼ਨ ਕੋਲ ਸੂਬੇ ਦੇ ਸਾਰੇ ਕੋਨਿਆਂ ਵਿੱਚ ਕਲਾ ਸੰਸਥਾਵਾਂ ਅਤੇ ਕਲਾਕਾਰਾਂ ਦੀ ਮਦਦ ਕਰਨ ਲਈ ਉਨਤਾਲੀ ਮਿਲੀਅਨ ਡਾਲਰ ਤੋਂ ਵੱਧ ਫੰਡਿੰਗ ਹੋਵੇਗੀ। ਅਤਿਰਿਕਤ ਕਲਾ ਫੰਡਿੰਗ ਅਲਬਰਟਾ ਦੇ ਆਰਟਿਸਟ ਇਨ ਰੈਜ਼ੀਡੈਂਸ ਵਰਗੀਆਂ ਪਹਿਲਕਦਮੀਆਂ ਦਾ ਸਮਰਥਨ ਕਰਦੀ ਹੈ, ਜੋ ਕੈਨੇਡਾ ਵਿੱਚ ਆਪਣੀ ਕਿਸਮ ਦਾ ਇੱਕੋ ਇੱਕ ਪ੍ਰੋਗਰਾਮ ਹੈ। ਆਰਟਸ ਲਈ ਅਲਬਰਟਾ ਫਾਊਂਡੇਸ਼ਨ ਕਲਾ ਖੇਤਰ ਦੇ ਵਿਕਾਸ ਅਤੇ ਵਿਕਾਸ ਨੂੰ ਉਤਸ਼ਾਹਿਤ ਕਰਨ ਲਈ ਕਲਾਕਾਰਾਂ ਅਤੇ ਕਲਾ ਸੰਸਥਾਵਾਂ ਨੂੰ ਗ੍ਰਾਂਟ ਫੰਡ ਪ੍ਰਦਾਨ ਕਰਦੀ ਹੈ। ਉਹ ਸਾਰੇ ਸੂਬੇ ਦੇ ਅਲਬਰਟਾ ਕਲਾਕਾਰਾਂ ਦੁਆਰਾ ਕਲਾ ਦੇ ਸਭ ਤੋਂ ਵੱਡੇ ਸੰਗ੍ਰਹਿ ਦਾ ਪ੍ਰਬੰਧਨ ਵੀ ਕਰਦੇ ਨੇ।
ਤੇ ਉਧਰ G T A ਵਿੱਚ ਟੈਕਸ ਘੁਟਾਲੇ ਵੱਡੇ ਪੱਧਰ ਤੇ ਬਜ਼ੁਰਗ ਦੰਪਤੀਆਂ ਨੂੰ ਆਪਣਾ ਨਿਸ਼ਾਨਾ ਬਣਾ ਰਹੇ ਸਨ, ਜਿਸ ਸੰਬੰਧੀ ਪੀਲ ਪੁਲਿਸ ਨੂੰ ਵੱਡੀ ਕਾਮਯਾਬੀ ਹੱਥ ਲੱਗੀ ਹੈ। ਦਰਅਸਲ ਗ੍ਰੈਂਡ ਪੇਰੈਂਟ ਸਕੈਮ ਦੇ ਮਾਮਲਿਆਂ ਵਿੱਚ ਪੀਲ ਰੀਜਨਲ ਪੁਲਿਸ ਨੇ ਬੀਤੇ ਦਿਨੀ ਇੱਕ ਉਨਤਾਲੀ ਸਾਲਾਂ ਟੋਰਾਂਟੋ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਇਹ ਵਿਅਕਤੀ ਬਜ਼ੁਰਗਾਂ ਦੇ ਰਿਸ਼ਤੇਦਾਰ ਬਣ ਕੇ ਫੋਨ ਕਰਦੇ ਸਨ ਤੇ ਫਿਰ ਉਹਨਾਂ ਤੋਂ ਲੱਖਾਂ ਪੈਸਿਆਂ ਦੀ ਮੰਗ ਕਰਦੇ ਸਨ।
ਪੀਲ ਰੀਜਨ ਦੀ ਪੁਲਿਸ ਨੇ ਐਤਵਾਰ ਨੂੰ ਕਿਹਾ ਹੈ ਕਿ ਇੱਕ ਉਨਤਾਲੀ ਸਾਲਾ ਟੋਰਾਂਟੋ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਇੱਕ ਟੈਕਸਟਿੰਗ ਘੁਟਾਲੇ ਵਿੱਚ ਉਸ ਨੂੰ ਮਹੀਨਿਆਂ ਦੀ ਲੰਬੀ ਜਾਂਚ ਤੋਂ ਬਾਅਦ ਧੋਖਾਧੜੀ ਦੇ ਦੋਸ਼ਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਫਰਾਡ ਬਿਊਰੋ ਨੇ ਜਾਣਕਾਰੀ ਦਿੱਤੀ ਕਿ ਇਹ ਘੁਟਾਲਾ ਗ੍ਰੈਂਡ ਪੇਰੈਂਟਸ ਨੂੰ ਨਿਸ਼ਾਨਾ ਬਣਾ ਕੇ ਜੂਨ ਦੋ ਹਜ਼ਾਰ ਤੇਈ ਵਿੱਚ ਸ਼ੁਰੂ ਕੀਤਾ ਗਿਆ ਸੀ। ਪਹਿਲੀ ਰਿਪੋਰਟ ਕੀਤੀ ਗਈ ਘਟਨਾ ਵਿੱਚ ਪੀੜਤ ਨੂੰ ਇੱਕ ਅਣਜਾਣ ਨੰਬਰ ਤੋਂ ਇੱਕ ਟੈਕਸਟ ਮੈਸੇਜ ਮਿਲਿਆ, ਜਿਸ ਵਿੱਚ ਇੱਕ ਪਰਿਵਾਰਕ ਮੈਂਬਰ ਹੋਣ ਦਾ ਦਾਅਵਾ ਕੀਤਾ ਗਿਆ ਸੀ ਅਤੇ ਕਿਹਾ ਗਿਆ ਸੀ ਕਿ ਉਹ ਇੱਕ ਦੋਸਤ ਦੇ ਫੋਨ ਦੀ ਵਰਤੋਂ ਕਰ ਰਿਹਾ ਹੈ ਕਿਉਂਕਿ ਉਸ ਦਾ ਖੁਦ ਦਾ ਫੋਨ ਖਰਾਬ ਹੋ ਚੁੱਕਿਆ ਹੈ ਅਤੇ ਕੰਮ ਨਹੀਂ ਕਰ ਰਿਹਾ। ਅਜਿਹੇ ਟੈਕਸਟ ਸੁਨੇਹੇ ਲਗਾਤਾਰ ਆਉਂਦੇ ਰਹੇ ਜਦ ਤੱਕ ਕਿ ਭੁਗਤਾਨ ਨਹੀਂ ਕੀਤਾ ਗਿਆ। ਭੁਗਤਾਨ ਦੇ ਵਿੱਚ ਦੱਸਿਆ ਜਾ ਰਿਹਾ ਸੀ ਕਿ ਇਸ ਦੇ ਉੱਤੇ ਤੁਰੰਤ ਧਿਆਨ ਦੇਣ ਦੀ ਲੋੜ ਹੈ। ਇੱਕ ਵਾਰ ਜਦੋਂ ਪੀੜਤ ਮਦਦ ਕਰਨ ਦੇ ਵਾਸਤੇ ਸਹਿਮਤ ਹੋ ਗਏ ਤਾਂ ਸ਼ੱਕੀ ਨੇ ਪੀੜਤ ਨੂੰ ਫੰਡ ਟ੍ਰਾਂਸਫਰ ਕਰਨ ਲਈ ਇੱਕ ਈਮੇਲ ਦਾ ਪਤਾ ਭੇਜਿਆ। ਪੀਲ ਪੁਲਿਸ ਨੇ ਇੱਕ ਰਿਲੀਜ਼ ਦੇ ਵਿੱਚ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਪੀੜਤ ਨੇ ਦੋਸ਼ੀ ਨੂੰ ਹਜ਼ਾਰਾਂ ਡਾਲਰ ਟ੍ਰਾਂਸਫਰ ਕੀਤੇ, ਜਿਸ ਨੂੰ ਉਹ ਆਪਣਾ ਪਰਿਵਾਰਕ ਮੈਂਬਰ ਸਮਝ ਰਿਹਾ ਸੀ। ਜਾਇਜ਼ ਪਰਿਵਾਰਕ ਮੈਂਬਰ ਨਾਲ ਸੰਪਰਕ ਕਰਨ ਤੋਂ ਬਾਅਦ ਉਸ ਨੂੰ ਪਤਾ ਲੱਗਾ ਕਿ ਉਹ ਇੱਕ ਘੁਟਾਲੇ ਦਾ ਸ਼ਿਕਾਰ ਹੋ ਚੁੱਕਿਆ ਹੈ। ਆਪਣੀ ਜਾਂਚ ਦੇ ਦੌਰਾਨ ਅਫਸਰਾਂ ਨੇ ਬ੍ਰਿਟਿਸ਼ ਕੋਲੰਬੀਆ ਵਿੱਚ ਇੱਕ ਦੂਜੇ ਪੀੜਤ ਦਾ ਪਤਾ ਲਗਾਇਆ। ਇਸ ਹਫ਼ਤੇ ਦੇ ਸ਼ੁਰੂ ਵਿੱਚ ਪੁਲਿਸ ਨੇ ਸ਼ੱਕੀ ਵਿਅਕਤੀ ਦਾ ਪਤਾ ਲਗਾਇਆ ਅਤੇ ਉਸ ਨੂੰ ਫਿਰ ਘੁਟਾਲੇ ਦੇ ਪਿੱਛੇ ਦਾ ਕਾਰਨ ਮੰਨਦਿਆਂ ਹੋਇਆਂ ਗ੍ਰਿਫਤਾਰ ਕਰ ਲਿਆ ਗਿਆ। ਤੇਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ Charles junior Cleveland king Toronto ਤੋਂ ਇੱਕ ਉਨਤਾਲੀ ਸਾਲਾ ਵਿਅਕਤੀ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਉਸ ਦੇ ਉੱਤੇ ਪੰਜ ਹਜ਼ਾਰ ਡਾਲਰ ਤੋਂ ਘੱਟ ਦੀ ਧੋਖਾਧੜੀ ਦੇ ਦੋ ਦੋਸ਼ ਅਤੇ ਅਪਰਾਧ ਦੁਆਰਾ ਪ੍ਰਾਪਤ ਕੀਤੀ ਜਾਇਦਾਦ ਦੇ ਕਬਜ਼ੇ ਦਾ ਇੱਕ ਦੋਸ਼ ਲਗਾਇਆ ਗਿਆ ਹੈ। ਇਹਨਾਂ ਦੋਸ਼ਾਂ ਦਾ ਜਵਾਬ ਦੇਣ ਲਈ ਉਸ ਨੂੰ ਪੰਦਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ Ontario ਕੋਰਟ ਆਫ ਜਸਟਿਸ ਦੇ ਸਾਹਮਣੇ ਪੇਸ਼ ਕੀਤਾ ਜਾਵੇਗਾ। ਜਾਂਚਕਰਤਾਵਾਂ ਦਾ ਇਹ ਵੀ ਮੰਨਣਾ ਹੈ ਕਿ ਇਸ ਮਾਮਲੇ ਦੇ ਨਾਲ ਸੰਬੰਧਿਤ ਹੋਰ ਵੀ ਪੀੜਤ ਹੋ ਸਕਦੇ ਨੇ ਅਤੇ ਪੁਲਿਸ ਉਹਨਾਂ ਨੂੰ ਅੱਗੇ ਆ ਕੇ ਆਪਣੀ ਸਥਾਨਕ ਪੁਲਿਸ ਦੇ ਕੋਲ ਇਸ ਸੰਬੰਧੀ ਮਾਮਲਾ ਦਰਜ ਕਰਵਾਉਣ ਲਈ ਉਤਸ਼ਾਹਿਤ ਕਰ ਰਹੀ ਹੈ। ਜ਼ਿਕਰਯੋਗ ਹੈ ਕਿ ਪੁਲਿਸ ਦਾ ਕਹਿਣਾ ਹੈ ਕਿ ਜਾਣਕਾਰੀ ਰੱਖਣ ਵਾਲਾ ਕੋਈ ਵੀ ਵਿਅਕਤੀ ਫਰਾਡ ਬਿਊਰੋ ਦੇ ਨਾਲ ਸੰਪਰਕ ਕਰ ਸਕਦਾ ਹੈ ਜਾਂ ਫਿਰ ਅਗਿਆਤ ਤੌਰ ਤੇ ਪੀਲ ਕ੍ਰਾਈਮ ਸਟਾਪਰਸ ਨੂੰ ਵੀ ਜਾਣਕਾਰੀ ਦੇ ਸਕਦਾ ਹੈ।
ਤੇ ਦੂਜੇ ਪਾਸੇ ਇੱਕ ਅੰਤਰਰਾਸ਼ਟਰੀ ਵਿਦਿਆਰਥੀ ਤੇ ਟੋਰਾਂਟੋ ਪੁਲਿਸ ਨੇ ਗੰਭੀਰ ਦੋਸ਼ ਲਗਾਏ ਨੇ। ਕਿਸੇ ਨੇ ਆਲ ਫੀਮੇਲ ਵਾਸ਼ਰੂਮ ਦੇ ਸ਼ਾਵਰ ਦੇ ਪਰਦੇ ਤੇ ਮੋਬਾਈਲ ਫੋਨ ਰੱਖਿਆ ਹੋਇਆ ਸੀ, ਜਿਸ ਤੋਂ ਬਾਅਦ ਉੱਨੀ ਸਾਲਾ ਨੌਜਵਾਨ ਵਿਦਿਆਰਥੀ ਸ਼ਾਵਰ ਦੇ ਪਰਦੇ ਤੋਂ ਸੈੱਲਫੋਨ ਰਾਹੀਂ ਰਿਕਾਰਡਿੰਗ ਕਰਦਾ ਫੜਿਆ ਗਿਆ। ਵਿਅਕਤੀ ਤੇ ਸੰਗੀਨ ਅਪਰਾਧ ਦਾ ਦੋਸ਼ ਲਗਾਇਆ ਗਿਆ ਹੈ। ਅਜਿਹਾ ਵੀ ਮੰਨਿਆ ਜਾ ਰਿਹਾ ਹੈ ਕਿ ਨੌਜਵਾਨ ਨੇ ਹੋਰ ਵੀ ਕਈ ਕੁੜੀਆਂ ਨੂੰ ਨਹਾਉਂਦੇ ਹੋਏ ਫੋਨ ਰਿਕਾਰਡਿੰਗ ਰਾਹੀਂ ਵੇਖਿਆ ਹੋਵੇਗਾ।
ਟੋਰਾਂਟੋ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੇ ਅੰਤਰਰਾਸ਼ਟਰੀ ਵਿਦਿਆਰਥੀ ਤੇ ਦੋਸ਼ ਲਗਾਇਆ ਹੈ ਕਿ ਉਹ ਟੋਰਾਂਟੋ ਯੂਨੀਵਰਸਿਟੀ ਦੇ ਨਿਵਾਸ ਤੇ ਸ਼ਾਵਰ ਦੌਰਾਨ ਮਹਿਲਾ ਵਿਦਿਆਰਥੀਆਂ ਨੂੰ ਫਿਲਮਾਏ ਜਾਣ ਦੀਆਂ ਰਿਪੋਰਟਾਂ ਮਿਲੀਆਂ ਸਨ। ਸ਼ਨੀਵਾਰ ਨੂੰ ਜਾਰੀ ਕੀਤੀ ਗਈ ਇੱਕ ਖਬਰ ਮੁਤਾਬਿਕ ਪੁਲਿਸ ਨੇ ਕਿਹਾ ਕਿ ਤਾਜ਼ਾ ਘਟਨਾ ਮੰਗਲਵਾਰ ਨੂੰ ਸਪੀਦਨਾ ਐਵੇਨਿਊ ਨੇੜੇ ਵਿਲਕੌਕਸ ਸਟਰੀਟ ਤੇ ਨਿਊ ਕਾਲਜ ਦੇ ਵਿਲਸਨ ਹਾਲ ਦੇ ਵਿੱਚ ਵਾਪਰੀ ਏ।
ਵਿਦਿਆਰਥੀ ਨੇ ਦੋਸ਼ ਲਗਾਇਆ ਹੈ ਕਿ ਵਿਲਸਨ ਹਾਲ ਨਿਵਾਸ ਵਿਖੇ ਸ਼ਾਵਰ ਦੇ ਪਰਦੇ ਉੱਤੇ ਇੱਕ ਸੈੱਲ ਫੋਨ ਰੱਖਿਆ ਹੋਇਆ ਸੀ। ਪੁਲਿਸ ਨੇ ਦੱਸਿਆ ਹੈ ਕਿ ਜਦੋਂ ਇੱਕ ਵਿਦਿਆਰਥਣ ਰਿਹਾਇਸ਼ ਦੇ ਇੱਕ ਆਲ ਫੀਮੇਲ ਵਾਸ਼ਰੂਮ ਵਿੱਚ ਸ਼ਾਵਰ ਕਰਨ ਵਾਸਤੇ ਗਈ ਤਾਂ ਉਸਨੇ ਸ਼ਾਵਰ ਦੇ ਪਰਦੇ ਉੱਤੇ ਇੱਕ ਪਰਛਾਵਾਂ ਦੇਖਿਆ। ਪੁਲਿਸ ਨੇ ਕਿਹਾ ਕਿ ਥੋੜ੍ਹੀ ਦੇਰ ਬਾਅਦ ਵਿਦਿਆਰਥੀ ਨੇ ਸ਼ਾਵਰ ਦੇ ਪਰਦੇ ਤੇ ਉਹ ਮੋਬਾਈਲ ਫੋਨ ਦੁਬਾਰਾ ਦੇਖਿਆ, ਜਿਸ ਦੀ ਰਿਕਾਰਡਿੰਗ ਚੱਲ ਰਹੀ ਸੀ। ਉੱਨੀ ਸਾਲਾ ਇੱਕ ਵਿਅਕਤੀ ਨੂੰ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ ਤੇ ਉਸ ਦੇ ਉੱਤੇ ਵਿਊਰਿਜ਼ਮ ਦੀ ਇੱਕ ਗਿਣਤੀ ਅਤੇ ਸ਼ਰਾਰਤ ਦੀ ਗਿਣਤੀ ਦਾ ਦੋਸ਼ ਲਗਾਇਆ ਗਿਆ ਹੈ। ਉਸ ਨੂੰ ਬੀਤੇ ਦਿਨੀ ਟੋਰਾਂਟੋ ਦੀ ਅਦਾਲਤ ਵਿੱਚ ਪੇਸ਼ ਕੀਤਾ ਗਿਆ ਹੈ। ਜਾਂਚਕਰਤਾਵਾਂ ਨੇ ਕਿਹਾ ਹੈ ਕਿ ਉਹਨਾਂ ਦਾ ਮੰਨਣਾ ਹੈ ਕਿ ਹੋਰ ਵੀ ਪੀੜਤ ਹੋ ਸਕਦੇ ਨੇ। ਪੁਲਿਸ ਨੇ ਰਿਲੀਜ਼ ਦੇ ਵਿੱਚ ਕਿਹਾ ਹੈ ਕਿ ਜਿਨਸੀ ਹਮਲਾ ਕਿਸੇ ਵੀ ਤਰ੍ਹਾਂ ਦਾ ਅਣਚਾਹੇ ਜਿਨਸੀ ਸੰਪਰਕ ਦੇ ਕਾਰਨ ਹੁੰਦਾ ਹੈ, ਜਿਸ ਦੇ ਵਿੱਚ ਚੁੰਮਣਾ, ਫੜਨਾ, ਓਰਲ ਸੈਕਸ ਦੇ ਨਾਲ-ਨਾਲ ਘੁਸਪੈਠ ਵੀ ਸ਼ਾਮਿਲ ਹੁੰਦੀ ਹੈ, ਪਰ ਇਹ ਇੱਥੋਂ ਤੱਕ ਹੀ ਸੀਮਿਤ ਨਹੀਂ ਹੁੰਦਾ। ਸ਼ੁੱਕਰਵਾਰ ਨੂੰ ਦਿੱਤੇ ਗਏ ਇੱਕ ਬਿਆਨ ਵਿੱਚ ਪ੍ਰੋਫੈਸਰ ਡਿਕਸਨ ਏਓ, ਨਿਊ ਕਾਲਜ ਦੇ ਅੰਤਰਿਮ ਪ੍ਰਿੰਸੀਪਲ ਨੇ ਕਿਹਾ ਕਿ ਕਾਲਜ ਨੇ ਘੁੰਮਣ ਫਿਰਨ ਦੀਆਂ ਰਿਪੋਰਟਾਂ ਦੇ ਮੱਦੇਨਜ਼ਰ ਰਿਹਾਇਸ਼ ਤੇ ਸੁਰੱਖਿਆ ਤੇ ਗੋਪਨੀਯਤਾ ਨੂੰ ਵਧਾਉਣ ਲਈ ਸੁਰੱਖਿਆ ਕੈਮਰਿਆਂ ਦੀ ਗਿਣਤੀ ਵਧਾ ਦਿੱਤੀ ਹੈ, ਜਿਨ੍ਹਾਂ ਦੀ ਜਨਤਕ ਖੇਤਰਾਂ ਵਿੱਚ ਵੀ ਨਿਗਰਾਨੀ ਕੀਤੀ ਜਾ ਰਹੀ ਹੈ ਅਤੇ ਸਾਰੇ ਨਿਵਾਸੀਆਂ ਨੂੰ ਭੇਜੀਆਂ ਈਮੇਲਾਂ ਵਿੱਚ ਕੈਂਪਸ ਸੁਰੱਖਿਆ ਚੇਤਾਵਨੀ ਦੇ ਰਿਹਾ ਹੈ। ਇਸ ਦੇ ਨਾਲ ਉਹਨਾਂ ਕਿਹਾ ਹੈ ਕਿ ਵਿਊਰਿਜ਼ਮ ਯੌਨ ਹਿੰਸਾ ਹੈ, ਜਿਸ ਦਾ ਨਿਊ ਕਾਲਜ ਅਤੇ ਕੈਂਪਸ ਸੇਫਟੀ ਦੁਆਰਾ ਬਹੁਤ ਗੰਭੀਰਤਾ ਅਤੇ ਤੁਰੰਤ ਇਲਾਜ ਕੀਤਾ ਜਾ ਰਿਹਾ ਹੈ। ਇਸ ਮਾਮਲੇ ਨੂੰ ਡੂੰਘਾਈ ਦੇ ਨਾਲ ਲਿਆ ਜਾ ਰਿਹਾ ਹੈ। ਜ਼ਿਕਰਯੋਗ ਹੈ ਕਿ ਬੀਤੇ ਦਿਨੀ ਪੁਲਿਸ ਨੇ ਵੀ ਇਹ ਜਾਣਕਾਰੀ ਸਾਂਝੀ ਕੀਤੀ ਕਿ ਇਸ ਸਾਲ ਜਨਵਰੀ ਤੋਂ ਮਾਰਚ ਦੇ ਦਰਮਿਆਨ ਰਿਹਾਇਸ਼ ਤੇ ਘੁੰਮਣ ਫਿਰਨ ਦੀਆਂ ਤਿੰਨ ਰਿਪੋਰਟਾਂ ਮਿਲੀਆਂ ਨੇ। ਇਸ ਦੇ ਨਾਲ ਹੀ ਇਸ ਨੂੰ ਗੈਰ ਕਾਨੂੰਨੀ ਦੱਸਦਿਆਂ ਹੋਇਆਂ ਸਖਤ ਸਜ਼ਾਵਾਂ ਵਾਸਤੇ ਅਪੀਲ ਕੀਤੀ ਜਾਵੇਗੀ।
ਅੱਜ ਦੇ Canada News Bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਇੱਕ ਅਪ੍ਰੈਲ ਤੋਂ ਕਾਰਬਨ ਕੀਮਤਾਂ 'ਚ ਵਾਧਾ, ਪੀਅਰ ਪੋਲੀਏਵਰ ਨੇ ਕੀਤੀ ਟਿੱਪਣੀ। Punjabi Arts Association of Toronto ਨੇ ਕੀਤੀ ਨਾਟਕ ਦੀ ਪੇਸ਼ਕਸ਼, ਦਰਸ਼ਕਾਂ ਨੇ ਨਾਟਕ ਦੀ ਕੀਤੀ ਖੂਬ ਪ੍ਰਸ਼ੰਸਾ। ਨਗਰ ਪਾਲਿਕਾਵਾਂ ਲਈ ਚਾਰ ਸੌ ਇਕਿਆਸੀ ਮਿਲੀਅਨ ਡਾਲਰ ਦਾ ਫੰਡ ਜਾਰੀ, ਲੋਕਾਂ ਨੂੰ ਪੀਣ ਲਈ ਮਿਲੇਗਾ ਸਾਫ਼ ਪਾਣੀ। ਬਜਟ ਦੋ ਹਜ਼ਾਰ ਚੌਵੀ ਵਿੱਚ ਸਰਕਾਰ ਦਾ ਐਲਾਨ, ਕਲਾਕਾਰਾਂ ਲਈ ਸਰਕਾਰ ਕਰੇਗੀ ਵੱਡਾ ਨਿਵੇਸ਼। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।